ਕਰਕੇ ਅੱਜ ਤੇ ਦਰਸ਼ਨ ਨੂੰ ਤੁਹਾਨੂੰ ਪਤਾ ਹੀ ਛੋਟੀ ਹਜੇ ਗਿਆਰਾਂ ਕੁ ਸਾਲ ਦੀ ਹੈ, ਪਰ ਮੁਹੱਬਤ ਪਸ਼ੂਆਂ ਨਾਲ ਬਹੁਤ ਹੈ। ਤਾਂ ਮੇਨ ਧਾਰਾਂ ਅੱਜ ਵੀ ਇਹ ਦੋ ਤਿੰਨ ਧਾਰਾਂ ਯਾਨੀ ਕਿ ਮੇਨ ਫਾਰਮ ਦੀਆਂ ਇਹ ਆਪਦੇ ਘਰੇ ਉੱਥੇ ਕੱਢਦਾ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤੇ ਅੱਜ ਸਾਡਾ ਦਰਸ਼ਨ ਸਿਆਂ ਤੇ ਮਾਰਨ ਆਇਆ ਸੀ ਗੇੜਾ ਫਾਰਮ ਤੇ, ਤੇ ਅੱਜ ਮਿਲਦਾ ਟਾਰਜ਼ਨ ਨੂੰ। ਦਰਸ਼ਨ, ਟਾਰਜ਼ਨ ਤੇਰਾ ਨਾਂ ਰੱਖਿਆ ਬਾਈ ਇਹਦਾ ਹਨਾ? ਤੇ ਅੱਜ ਦਰਸ਼ਨ ਨੂੰ ਛੁੱਟੀ ਸੀਗੀ ਤੇ ਬਾਈ ਅਮਨਦੀਪ ਆਇਆ ਸੀਗਾ ਨਾਲ ਅੱਜ ਦਬੜੀ ਖਾਨ ਵਾਲੇ, ਤੁਹਾਨੂੰ ਪਤਾ ਨੀਲੀ ਰਾਵੀ ਦੇ ਸ਼ਿਕਾਰੀ। ਤਾਂ ਇਸ ਕਰਕੇ ਅੱਜ ਤੇ ਦਰਸ਼ਨ ਨੂੰ ਤੁਹਾਨੂੰ ਪਤਾ ਹੀ ਛੋਟੀ ਹਜੇ ਗਿਆਰਾਂ ਕੁ ਸਾਲ ਦੀ ਹੈ, ਪਰ ਮੁਹੱਬਤ ਪਸ਼ੂਆਂ ਨਾਲ ਬਹੁਤ ਹੈ। ਤਾਂ ਮੇਨ ਧਾਰਾਂ ਅੱਜ ਵੀ ਇਹ ਦੋ ਤਿੰਨ ਧਾਰਾਂ ਯਾਨੀ ਕਿ ਮੇਨ ਫਾਰਮ ਦੀਆਂ ਇਹ ਆਪਦੇ ਘਰੇ ਉੱਥੇ ਕੱਢਦਾ ਇਹ। ਤਾਂ ਨਹੀਂ ਐਡੇ ਜਵਾਕ ਤੁਹਾਨੂੰ ਪਤਾ ਹੁੰਦਾ ਪਸ਼ੂਆਂ ਦੇ ਤਾਂ ਵਿੱਚ ਹੀ ਨਹੀਂ ਆਉਂਦੇ, ਤੇ ਪਰ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ।
ਝਾਕ ਬੜਾ ਇੱਧਰ।
ਹੁਣ ਜਿਹੜਾ ਇਹਦਾ ਸ਼ੌਂਕ ਹੈ ਹੌਲੀ ਹੌਲੀ ਆਪਣਾ ਐਂ ਸ਼ੌਂਕ ਵੱਧ ਜਾਣਾ ਬੱਚਿਆਂ ਦਾ। ਮੈਂ ਚਲੋ ਤੁਹਾਡੇ ਨਾਲ ਵੀ ਵੀਡੀਓ ਸਾਂਝੀ ਕਰੀਏ, ਇਹ ਬੱਚੇ ਨੂੰ ਦੇਖ ਕੇ ਹੋਰ ਵੀ ਜਿਹੜੇ ਬੱਚੇ ਆ ਉਹ ਵੀ ਦੇਖ ਕੇ ਅਗਲਾ ਕੰਮ ਕਰਦਾ ਹਨਾ, ਵੀ ਜਦੋਂ ਦਰਸ਼ਨ ਵਾਂਗੂ ਅਸੀਂ ਵੀ ਨਾਲ ਭਾਈ ਮਾਂ ਪਿਓ ਦੇ ਲੱਗੀਏ ਤਾਂ ਕੰਮ ਧੰਦਾ ਕਰੀਏ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਵੀ ਐਂ ਗੱਲਾਂ ਚੱਲਦੀਆਂ ਸੀ, ਦੱਸਿਆ ਸੀ ਕਿਉਂਕਿ ਅਮਨਦੀਪ ਬਾਈ ਕੋਲੇ ਨੀਲੀ ਰਾਵੀ ਦੀ ਬਰੀਡ ਬਹੁਤ ਜ਼ਿਆਦਾ ਚੰਗੀ ਆ ਹਨਾ, ਜਿਹਨੂੰ ਤੁਸੀਂ ਕਹਿ ਸਕਦੇ ਆ। ਤਾਂ ਹੀ ਆਖਦੇ ਸੀ ਵੀ ਜਦੋਂ ਨੂੰ ਤੂੰ ਜਵਾਨ ਹੋਣਾ ਉਦੋਂ ਨੂੰ ਜਮਾਂ ਕੋਕਾ ਪੀਸ ਬਣਾ ਦਾਂਗੇ ਤੇਰੇ ਕੋਲ ਨੀਲੀ ਰਾਵੀ ਦਾ। ਤਾਂ ਫਿਰ ਅਗਲਾ ਮੈਂ ਕਿਹਾ ਦਰਸ਼ਨ ਕਹਿ ਕਰਨਾ ਵੀ ਭਾਈ ਦਰਸ਼ਨ ਕੋਲੇ ਨੀਲੀ ਰਾਵੀ ਦੇ ਦਰਸ਼ਨ ਕਰਨ ਚੱਲੇ ਆ। ਤਾਂ ਇਹਨੂੰ ਬਾਕੀ ਕਹਿੰਦੇ ਹੁੰਦੇ ਆ ਸ਼ੌਂਕ, ਪ੍ਰਮਾਤਮਾ ਲੰਮੀ ਉਮਰ ਬਖਸ਼ੇ ਬੱਚਿਆਂ ਨੂੰ ਹਨਾ, ਇੱਦਾਂ ਹੀ ਸ਼ੌਂਕ ਪਿਆ ਰਵੇ ਤਾਂ ਤਰੱਕੀਆਂ ਦੇਵੇ। ਤਾਂ ਇਹ ਕਹਿੰਦਾ ਬਾਈ ਨਾਲ ਕਹਿੰਦਾ ਅੱਜ ਕੱਟੇ ਨੂੰ ਦੇਖਦੇ ਆ, ਮੈਂ ਕਿਹਾ ਚੱਲ ਤੇਰੀ ਅੱਜ ਵੀਡੀਓ ਵੀ ਬਣਾ ਕੇ ਸ਼ੇਅਰ ਕਰੀਏ ਨਾਲ ਤਾਂ ਫਾਰਮ ਦੇ। ਤਾਂ ਇਹ ਕੱਟਾ ਵੀ ਉੱਥੇ ਦਰਸ਼ਨ ਨੇ ਪਾਲਿਆ ਸੀ, ਛੋਟਾ ਹੁੰਦਾ ਤੇ ਦਰਸ਼ਨ ਨੇ ਭੇਜਿਆ ਸੀ ਇੱਥੇ। ਤੇ ਇਸ ਇਹ ਮੁੰਦਰੀ ਦਾ ਕਿ ਸੁੰਦਰੀ ਦਾ ਬਈ?
ਇਹ ਸੁੰਦਰੀ ਦਾ।
ਸੁੰਦਰੀ ਦਾ। ਇਹ ਸੁੰਦਰੀ ਦਾ ਕੱਟਾ, ਇਹ ਬਹੁਤ ਚੰਗੀ ਇਹਦੀ ਮਾਂ ਵੀ ਹੈ। ਤਾਂ ਪਹਿਲਾਂ ਵੀ ਇਹਦਾ ਭਰਾ ਜਿਹੜਾ ਪਾਲਿਆ ਸੀ ਪਾਰਸ, ਉਹ ਇਸੇ ਦੀ ਸੀਗਾ। ਤਾਂ ਹੁਣ ਇਹ ਪਾਲਿਆ ਸੀ, ਥੋੜ੍ਹਾ ਜਿਹਾ ਹੁਣ ਜਵਾਨ ਹੋ ਗਿਆ, ਪੇਟ ਪੂਟ ਕੰਨੋਂ ਵੀ ਬਹੁਤ ਵੱਡਾ। ਤਾਂ ਹੁਣ ਥੋੜ੍ਹੀ ਜਿਹੀ ਖੁਰਾਕ ਖਰੂਕ ਇਹਨੂੰ ਇਹਨੂੰ ਬਣਾਵਾਂਗੇ।
ਦਰਸ਼ਨ ਮੂੰਹ ਦਿਖਾ ਦੇ।
ਦਰਸ਼ਨ ਕਰੀ ਮੂੰਹ ਇੱਧਰ ਨੂੰ, ਕੱਖਾਂ ਦੇ ਲਾਲਚ ਤੇ ਫਿਰਦਾ ਨਾ। ਲਓ ਵੀ ਦੇਖੋ ਸਿੰਗ ਸੁੰਗ ਤੇ ਰੰਗ ਰੁੰਗ ਤੁਸੀਂ ਦੇਖ ਸਕਦੇ ਆ ਨਾ, ਮੂੰਹ ਦਾ ਬਹੁਤ ਜ਼ਿਆਦਾ ਪਿਆਰਾ ਰੰਗ ਹੈ ਇਹਦਾ। ਤਾਂ ਪ੍ਰੋਪਰ ਮਾਰ ਕੇ ਜਾਵਾਂ ਤੇ ਹੱਡਾਂ ਹੁੱਡਾਂ ਦਾ ਖੁੱਲ੍ਹਾ ਬਹੁਤ ਆ, ਜਦੋਂ ਨੂੰ ਪੂਰਾ ਵੱਡਾ ਸਾਹਣ ਬਣਨਾ ਅਸਲ ਵਿੱਚ ਤਾਂ ਉਦੋਂ ਦੱਸਣਾ ਇਹਨੇ। ਤੇ ਪੇਟ ਤੁਸੀਂ ਦੇਖ ਸਕਦੇ ਆ ਇਹਦੀ ਧਾੜ ਆ ਜਿਹੜੀ, ਧਾੜ ਵੀ ਬਹੁਤ ਹੈ। ਤੇ ਬਾਕੀ ਧੰਨਵਾਦ ਆ ਬਾਈ ਅਮਨਦੀਪ ਦਾ ਵੀ, ਜਿਹਨੇ ਆਪਾਂ ਨੂੰ ਇੰਨਾ ਚੰਗਾ ਜਿਹੜਾ ਗਿਫਟ ਸੀਗਾ ਇਹ ਭੇਜਿਆ। ਤਾਂ ਅੱਗੇ ਵੀ ਮੈਂ ਤੁਹਾਨੂੰ ਦੱਸਦਾ ਹੁੰਦਾ ਵੀਡੀਓ 'ਚ। ਤਾਂ ਅੱਜ ਨਾਲੇ ਅੱਜ ਕੁਦਰਤ ਕੰਨੀਓ ਦੀ ਦੇਖੋ, ਜਿਹੜੇ ਭਰਾ ਆਪਣੇ ਕਮੈਂਟ ਕਰਦੇ ਹੁੰਦੇ ਆ ਵੀ ਬਾਈ ਨੀਲੀ ਰਾਵੀ ਦਾ ਕੱਟਾ ਕਿੱਧਰ ਖੜਾ, ਉਹਦੀ ਵੀਡੀਓ ਬਣਾਓ ਵੀਡੀਓ। ਇਹ ਬਾਈ ਇੱਧਰ ਆ, ਵੀਡੀਓ 'ਚ ਘੱਟ ਆਉਂਦੇ ਆ। ਤਾਂ ਭਰਾ ਕਹੀ ਜਾਂਦੇ ਅੱਜ ਦੇਖੋ ਦਰਸ਼ਨ ਦੇ ਬਹਾਨੇ ਤੁਹਾਨੂੰ ਨੀਲੀ ਰਾਵੀ ਕੱਟੇ ਦੇ ਵੀ ਆਪਾਂ ਨੂੰ ਦਰਸ਼ਨ ਕਰਨ ਨੂੰ ਮਿਲ ਗਏ ਅੱਜ। ਤਾਂ ਦੇਖ ਸਕਦੇ ਆ। ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਗੱਲ ਆਈ ਤਾਂ ਵੀ ਕੱਟਾ ਕਿਵੇਂ ਆ। ਤੇ ਨਾਲ ਖੜਾ ਇੱਧਰ ਬਾਗੀ।
ਦੇਖੋ ਜੀ, ਹਰ ਪੱਖੋਂ ਮਤਲਬ ਕੱਲੀ ਕੱਲੀ ਚੀਜ਼ ਤੋਂ ਥੋੜ੍ਹੇ ਜਿਹੇ ਹੁਣ ਥੋੜ੍ਹਾ ਜ਼ੋਰ ਲਾਵਾਂਗੇ ਇਹਨਾਂ 'ਤੇ। ਹੁਣ ਜ਼ਿਆਦਾ ਇਹਨਾਂ ਨੂੰ ਕਿਹੜਾ ਵਜਨ ਵੁਜਨ ਦਿੰਦੇ ਹਾਂ। ਹੁਣ ਇਹ ਪੰਜ ਛੇ ਕਿਲੋ ਖੁਰਾਕ ਕਰਾਂਗੇ ਇਹਨਾਂ ਦੀ। ਥੋੜ੍ਹੇ ਥੋੜ੍ਹੇ ਐਤਕੀ ਬੀਕ ਰਹੇ ਆ ਇਹ। ਤਾਂ ਪਹਿਲਾਂ ਨੱਥਾਂ ਦੀਆਂ ਤੇ ਲੀਤਾਂ ਹੀ ਮੰਨ ਗਏ, ਫਿਰ ਨੱਥਾਂ ਜਿਹੀਆਂ ਤਾਂ ਕੱਢਤੀਆਂ ਸੀਗੀਆਂ, ਤਾਂ ਹੁਣ ਮੈਂ ਠੰਡ ਠੁੰਡ 'ਚ ਪਵਾ ਦਾਂਗੇ ਜਾ ਕੇ। ਤਾਂ ਇੱਧਰ ਚੱਲੀ ਜਾਂਦਾ ਹਜੇ ਕੰਮ, ਤਾਂ ਨਵ੍ਹਾਈ ਜਾਂਦੇ ਆ ਮੱਝਾਂ ਨੂੰ। ਤਾਂ ਆ ਵੀ ਇਹਨੇ ਵੀ ਮੱਝ ਨੇ ਬਹੁਤ ਜ਼ਿਆਦਾ ਚੰਗਾ ਦੁੱਧ ਸਟਾਰਟ ਕੀਤਾ ਹੁਣ। ਜਿਹੜੀ ਸਟਾਰਟਿੰਗ ਹੈ ਸੂਪੀ ਸੀਗੀ, ਨੀਲੀ ਰਾਵੀ ਦਾ ਇਹਦੇ ਮਗਰ ਕੱਟਾ ਉਹ ਬੈਠਾ, ਚੰਗਾ ਗਾ ਕੱਟਾ ਉਹ ਵੀ। ਤਾਂ ਬਾਕੀ ਜਿਹੜੀ ਸਟਾਰਟਿੰਗ ਕੀਤੀ ਇਹਨੇ, ਸਟਾਰਟਿੰਗ ਕੀਤੀ ਇਹਨੇ ਗਿਆਰਾਂ ਕਿੱਲੋ ਤੋਂ। ਜਿਵੇਂ ਹੁਣ ਆਪਾਂ ਕੰਡੇ ਦਾ ਜੇ ਦੁੱਧ ਜੋਖਦੇ ਹਾਂ ਤਾਂ ਗਿਆਰਾਂ ਕਿੱਲੋ ਅੱਜ। ਤਾਂ ਸੂਈ ਨੂੰ ਇਹਨੂੰ ਚੌਥਾ ਦਿਨ ਹੀ ਅੱਜ, ਤੇ ਹਜੇ ਕੱਖ ਖੁੱਲ੍ਹ ਕੇ ਵੀ ਨਹੀਂ ਖਾਣ ਲੱਗੀ, ਤੁਹਾਨੂੰ ਪਤਾ। ਤਾਂ ਲੀਵਰ ਟੌਨਿਕ ਹੁਣ ਦੇਣਾ ਸਟਾਰਟ ਕਰਤਾ। ਤਾਂ ਪਸ਼ੂ ਜਦੋਂ ਸੂੰਦਾ ਇੱਕ ਵਾਰੀ ਖਾਂਦਾ ਪੀਂਦਾ ਘੱਟ ਆ, ਥੋੜ੍ਹੀ ਜਿਹੀ ਲਿੱਸੀ ਵੀ ਹੋ ਗਈ, ਤਾਂ ਉਹ ਕੱਖ ਘੱਟ ਖਾਂਦੀ ਆ ਤੇ ਦੂਜੀ ਖਾਈ ਜਾਂਦੀ ਇਹਦੇ ਮੂਹਰੇ ਜਿਹੜੇ ਪਏ ਆ। ਤਾਂ ਇਹਨੂੰ ਵੀ ਹੁਣ ਦੇਖਦੇ ਹਾਂ, ਕਿਉਂਕਿ ਆਪਣਾ ਕੰਮ ਹੋਰ ਹੁੰਦਾ ਵੀ ਜਦ ਹੁਣ ਦੁੱਧ ਤਿਆਰ ਹੋ ਜਾਂਦੇ ਵੀ ਜਦੋਂ ਦੇਣੀ ਵੀ ਕਿਸੇ ਭਰਾ ਨੂੰ ਤਾਂ ਦੁੱਧ ਤਿਆਰ ਕਰਕੇ ਦੇ ਦਈਏ, ਕਿਉਂਕਿ ਇਹ ਬੇਅੰਤ ਸਿਆਂ ਦੀ ਅਮਾਨਤ ਹੈ ਕੈਨੇਡਾ ਵਾਲੇ ਦੀ। ਤਾਂ ਇਸ ਕਰਕੇ ਤੇ ਫਿਰ ਨਹੀਂ ਮੇਰੇ ਇਰਾਦੇ ਸੀਗੇ ਇਹਨੂੰ, ਮੈਂ ਕਿਹਾ ਉਦੋਂ ਇਹ ਇੱਕੀ ਵੀਹ ਇੱਕੀ ਤਰੀਕ ਦੀ ਹੁੰਦੀ ਹੈ ਮੌੜ ਮੰਡੀ, ਤਾਂ ਉਦੋਂ ਇਹਨੇ ਦੁੱਧ ਪੰਦਰਾਂ ਪੰਦਰਾਂ ਲੀਟਰ ਮੇਰੇ ਹਿਸਾਬ ਨਾਲ ਤਿਆਰ ਕਰ ਜੂਗਾ। ਤਾਂ ਉੱਥੇ ਵੀ ਵੱਡੀਆਂ ਮੈਸਾਂ ਦੀ ਚੰਗੀ ਗਾਹਕੀ ਹੁੰਦੀ ਹੈ, ਫਿਰ ਉੱਥੇ ਇਹਨੂੰ ਪਾ ਦਾਂਗੇ ਝੋਟੀ ਨੂੰ। ਦੂਜੇ ਸੂਏ ਝੋਟੀ ਹੈ, ਛੇ ਦੰਦ ਹੀ ਹੋਈ ਹੈ ਇਹ। ਤਾਂ ਦੋ ਦੰਦ ਨੇ ਇਹਨੇ ਪਹਿਲਾਂ ਸੂਈ ਸੀ, ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਸੀ ਤੇ ਉਮੀਦ ਹੈ ਤੇ ਸਤਾਰਾਂ ਅਠਾਰਾਂ ਦੀ। ਦਰਸ਼ਨ ਕਿਵੇਂ ਲੱਗਿਆ ਕੱਟਾ ਤੈਨੂੰ? ਵਧੀਆ ਲੱਗਿਆ? ਦਰਸ਼ਨ ਇੱਕ ਨਰਮ ਵੱਧ ਹੈ, ਬੋਲਦਾ ਸਾਡਾ ਜਵਾਨ ਹਜੇ ਥੋੜ੍ਹਾ ਜਿਹਾ ਘੱਟ ਹੈ। ਹੁਣ ਇਹਨੂੰ ਹੌਲੀ ਹੌਲੀ ਖੋਲਾਂਗੇ, ਇੱਕ ਅੱਧੇ ਨਾਲ ਮੇਲੇ ਮੂਲੇ ਤੇ ਜ਼ਿਆਦਾ ਲਿਜਾਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਚੱਲ ਪੜ੍ਹਾਈਆਂ ਪੜੂਈਆਂ ਤਾਂ ਬੱਚਿਆਂ ਦੀਆਂ ਚੱਲੀ ਜਾਣੀਆਂ, ਆਪਣੀਆਂ ਤਾਂ ਇਹੀ ਕਲਾਸਾਂ ਗੀਆਂ, ਬਸ ਉਨੇ ਕੁ ਪੜ੍ਹ ਲੈਣ, ਆਪਦੇ ਹਿਸਾਬ ਕਿਤਾਬ ਲਿਖ ਲੈਣ, ਠੀਕ ਹੈ ਜੀ। ਕੋਈ ਚੀਜ਼ ਲਿਖਣੀ ਆ ਕਾਪੀ 'ਤੇ ਨੋਟ ਕਰਨਾ ਕੁਛ ਇੱਦਾਂ, ਜਵਾਕਾਂ ਨੂੰ ਸਾਰਾ ਲਿਖਣਾ ਪੜ੍ਹਨਾ ਆ ਜੇ, ਬਾਕੀ ਤਾਂ ਉਨਾ ਜਵਾਕ ਪਾਸ ਪੂਸ ਤਾਂ ਹੁੰਦਾ ਹੀ ਰਹਿੰਦਾ। ਅਤੇ ਨਾਲ ਥੋੜ੍ਹੇ ਥੋੜ੍ਹੇ ਕੰਮ ਦੇ ਵਿੱਚ ਚੱਸ ਪੈਣੀ ਚਾਹੀਦੀ ਆ ਬੱਚੇ ਨੂੰ। ਅਤੇ ਬਾਕੀ ਆ ਵੀ ਸੂਪੀ ਸੀਗੀ, ਤੁਹਾਨੂੰ ਆ ਵੀ ਦਿਖਾਉਣੇ ਆ ਜਰਸੀ ਗਾਂ। ਅਤੇ ਆਹ ਬੈਠੀ ਆ ਇਹਦੇ ਮੂਹਰੇ, ਅਤੇ ਇਹਦੀ ਜਿਹੜੀ ਫੀਮੇਲ ਕਾਫ ਹੈ, ਰੰਗ ਜਿਹਾ ਬੜਾ ਪਿਆਰਾ ਜਿਹਾ ਦਿੱਤਾ ਇਹਨੇ, ਕਿਉਂਕਿ ਟੀਕੇ ਇੱਦਾਂ ਦਾ ਲੱਗਿਆ ਵਾ ਸੀ ਇਹਦੇ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਤਾਂ ਕਰਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।